ਆਈ
ਕੁਝ ਬੋਲ ਚੁੰਨੀਏ,
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਕੁਝ ਬੋਲ
ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਂ ਦਾ, ਬੋਲੋ ਸਾਚੇ ਦਰਬਾਰ ਕੀ ਜੈ।
ਜੈ।
ਹੁਣ ਆਪਾਂ ਨੱਚਣਾ ਦੋ ਭੇਟਾਂ ਤੇ ਉਸ ਤੋਂ ਬਾਅਦ ਫਿਰ ਮੈਂ ਮਾਫੀ ਚਾਹਾਂਗਾ। ਬਾਕੀ ਕਮੇਟੀ ਵਾਲੇ ਜਿੱਦਾਂ ਕਹਿਣਗੇ ਉੱਦਾਂ ਕਰ ਲਾਂਗੇ। ਭਾਜੀ, ਤੁਸੀਂ ਕੋਈ ਚੈਨਲ ਬਣਾਇਆ? ਇੱਕ ਮਿੰਟ ਆਇਓ ਜਰਾ। ਇੱਕ ਮਿੰਟ, ਵਜਾਉਣਾ ਨਹੀਂ ਕਿਸੇ ਨੇ ਕੁਛ। ਤੁਸੀਂ ਇੱਕ ਮਿੰਟ ਬੰਦ ਕਰੋ ਇਹਨੂੰ, ਬੰਦ ਕਰੋ, ਬੰਦ ਕਰੋ। ਤੁਸੀਂ ਚੈਨਲ ਬਣਾਇਆ ਕੋਈ? ਕੀ ਨਾਂ ਚੈਨਲ ਦਾ? Johny jawanda ਜੀ। ਕਿੰਨੇ ਸਬਸਕ੍ਰਾਈਬਰ ਤੁਹਾਡੇ? ਅੱਛਾ, ਕਿੰਨੇ ਸਬਸਕ੍ਰਾਈਬਰ ਆ? ਕਿੰਨਾ? 193 ਚੈਨਲ ਹੈ, ਸਬਸਕ੍ਰਾਈਬਰ ਆ ਤੁਹਾਡੇ। ਤੇ ਤੁਹਾਨੂੰ ਪਰਮਿਸ਼ਨ ਹੈ ਵੀ ਤੁਸੀਂ ਸਾਡੀ ਵੀਡੀਓ ਚੈਨਲ ਆਪਣੇ ਤੇ ਪਾ ਸਕਦੇ ਹੋ? ਕਿਹਨਾਂ ਤੋਂ ਪਰਮਿਸ਼ਨ? ਕਿਹੜੇ ਵਿੱਕੀ ਸਰ? ਨਹੀਂ, ਤੁਸੀਂ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਕਿ ਸਾਡੇ ਚੈਨਲ ਤੇ ਪਾ ਸਕਦੇ? ਨਹੀਂ, ਦੇਖੋ ਲਾਈਵ ਉਹ ਚੱਲ ਰਿਹਾ ਨਾ। ਨਹੀਂ, ਹਾਂ ਠੀਕ, thank you, thank you. ਨਹੀਂ, thank you, okay. ਅੱਗੇ ਤੋਂ ਖਿਆਲ ਰੱਖਿਆ ਕਰੋ ਇਸ ਗੱਲ ਦਾ। ਦੇਖੋ ਕਿੰਨਾ ਨੇ ਮਿਹਨਤ, ਕਿੰਨਾ ਉਹਨਾਂ ਨੇ ਪੈਸਾ ਖਰਚਿਆ ਹਨਾ। ਉਹਨਾਂ ਨੇ ਜਗਰਾਤੇ ਵਾਲਿਆਂ ਨੇ ਕਿੰਨੇ ਪੇਮੈਂਟ ਸਾਨੂੰ ਦਿੱਤੀ ਤੁਹਾਨੂੰ ਪਤਾ? ਕਿੱਦਾਂ ਉਹਨਾਂ ਨੇ ਆਹ ਸਾਰਾ ਕੀਤਾ ਅਰੇਂਜਮੈਂਟ। ਤੇ ਆਪਾਂ ਫ੍ਰੀ ਦੇ ਵਿੱਚ ਵੀਡੀਓ ਬਣਾ ਕੇ ਆਪਾਂ ਚੈਨਲ ਚਾੜਦੇ, ਆਪਾਂ ਨੂੰ ਪੈਸੇ ਆਉਣ ਲੱਗ ਪੈਣ, ਉਹਦਾ ਕੀ ਫਾਇਦਾ? ਰਾਈਟ ਨਾ? ਇਹਦਾ ਕਾਪੀਰਾਈਟ ਆ ਜਾਂਦਾ। ਤੁਹਾਡਾ ਚੈਨਲ ਜਿਹੜਾ ਨਾ, ਮੇਰੇ ਕੋਲ ਚੱਲਦਾ ਮੇਰਾ ਆਪਣਾ ਚੈਨਲ, ਮੈਂ ਵੀ ਕਰ ਸਕਦਾ ਸੀ ਪਰ ਨਹੀਂ, ਹਨਾ। ਨਹੀਂ ਨਹੀਂ, ਵੈਸੇ ਗੱਲ ਕਰ ਰਿਹਾ, ਵੈਸੇ ਪਿਆਰ ਨਾਲ, ਠੀਕ ਹੈ। ਆਓ, ਹਾਂਜੀ ਬਲਜੀਤ। ਅੱਛਾ, ਚਾਹ ਪੀ।
ਤੋ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਔਰ ਇੱਕ ਵਾਰ ਦਾਦੀ ਮਾਂ ਦੇ ਦਰਬਾਰ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ।